ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖ ਲਓ, ਜਿਵੇਂ ਜਿਵੇਂ ਦਰਖਤ ਘਟ ਰਹੇ ਆ, ਮਾਡਰਨ ਸੱਥ ਦਿਖਾਲਣ ਡੇ ਤੁਹਾਨੂੰ ਅੱਜ। ਇਹ ਆ ਸੱਥ, ਇਹਦਾ ਪਿੰਡ ਦੇ ਬਜ਼ੁਰਗ ਇਕੱਠੇ ਬਹਿ ਕੇ ਅੱਗੇ ਤਾਸ਼ ਵਗੈਰਾ ਖੇਡਦੇ ਦਰਖਤਾਂ ਦੇ ਥੱਲੇ। ਦਰਖਤ ਤੇ ਖਤਮ ਹੁੰਦੇ ਜਾਂਦੇ ਹੁਣ, ਆਹ ਮਾਡਰਨ ਸੱਥਾਂ ਬਣ ਡੈ ਪਈਆਂ ਜੇ। ਇਹ ਹੈ ਜੀ ਅਜਨਾਲੇ 'ਚ ਬਣੀ ਆ, ਅੰਮ੍ਰਿਤਸਰ ਸਿੰਘੋਕੇ ਪਿੰਡ 'ਚ ਮਾਡਲ ਸੱਥ।